ਚਲ ਕੋਈ ਨਾ ਵੀਰੇ ਜੋ ਹੈ ਨਾ ਹੈਲੋ ਕੋਈ ਨਾ ਹੈ ਨੀ ਲੋ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਫੜ ਲਿਆ ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੂੰ ਮੈਂ ਕਿਉਂ ਮਾਰਦਾ ਸੀ ਕੋਈ ਥੋੜੀ ਡੰਕ ਕੇ ਦਿੰਦਾ ਜੋ ਕਹਿੰਦਾ ਮੈਂ ਪ੍ਰਧਾਨ ਆਂ ਇਹ ਕਾਲਜ ਦਾ ਤੈਨੂੰ ਕਿੰਨੇ ਚਿਰ ਹੋ ਗਿਆ ਕਾਲਜ ਸੀ ਅਸੀਂ ਪੜਦੇ ਹੁੰਸੀ ਨਹੀਂ ਨਹੀਂ ਅਸੀਂ ਤਾਂ ਉਹੀ ਆਏ ਸੀ ਜੀ ਜੀ ਬੜਾ ਕੀ ਗੱਲ ਹੋ ਗਈ ਵਿਰੇਸ਼? ਕੀ ਤਾਂ ਸਹੀ ਹੋ ਗਈ? ਸਾ ਵੀਰੇ ਕੀ ਗੱਲ ਬਾਤ ਹੋਈ ਹੈ ਵਿਰੇਸ਼? ਕੀ ਗੱਲ ਹੋ ਗਈ? ਫਾਇਰ ਮਾਰਦਾ ਸੀ ਜੋ ਕੰਮ ਕਰਦਾ ਸੀ ਮੇਰੇ ਮੇਰੇ ਮਾਰਦਾ ਸੀ ਜੋ ਫਾਇਰ ਮਾਰਨੇ ਜਾ ਮੈਂ ਸਿੱਧਾ ਹਿੱਕ ਚ ਵੱਜਿਆ ਆ ਗੋਲੀ ਆ ਹਾਂ ਜੇਰਾ ਸਟੇਟ ਉਹ ਲਾ ਗਿਆ ਉਹ ਚੱਲ ਜਾ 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 ਉਹ ਲੇਟ ਆ ਉਹ ਫਿਰ ਟੈਕੀਕਲ ਉਹ ਲਾ ਦੇ ਉਹ ਲੈ ਕੇ ਪੈਨ ਰੌਲੀ ਐ ਐ ਉਹ ਐਂ ਕਰਦਾ ਕੋਈ ਫੈਸਟੀਵਲ ਦੌਰਾਨ ਗੋਲੀ ਚੱਲੀ ਜੀ ਕੀ ਆ ਪੁਰਾਣਾ ਕੁੜੀ ਦਿਨ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਮੌਕੇ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਬੰਦਾ ਸੀਗਾ ਜਿਹਨੇ ਫਾਇਰ ਕੀਤਾ ਉਹ ਆਈਡੈਂਟੀਫਿਕੇਸ਼ਨ ਕੀਤੀ ਗਈ ਹੈ ਇਹ ਜਸਦੀਪ ਸਿੰਘ son of ਜਸਵਿੰਦਰ ਸਿੰਘ ਪਿੰਡ ਬੀਡ ਬਹਿਮਣ ਦਾ ਰਹਿਣ ਵਾਲਾ ਹੈ ਤੇ ਜਿਹੜਾ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਤਲ ਸੀਗਾ ਉਸ ਦੇ ਨਾਲ ਹਵਾ ਫਾਇਰ ਵੀ ਕੀਤੇ ਹਵਾਈ ਕੁਛ ਕੀਤੇ ਕੁਛ ਉਹਨਾਂ ਵੱਲ ਵੀ ਕੀਤੇ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਾਨੂੰਨਬੰਦ ਕਰਕੇ ਉਹਦੇ ਮੁਖਲਾਦ ਮੁਕਤਬੰਦ ਅਰਜ਼ੀ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਕਿੰਨੇ ਰਾਮ ਪੈਰ ਹੋ ਗਏ ਜੱਕ ਅੱਬੇ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜਾ ਹੈਗੇ ਆ ਫਾਇਰ ਕੀਤੇ ਗਏ ਜੋ ਮੌਕੇ ਦੇ ਉੱਪਰਕਵਾਸ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕਾਰਨ ਸਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ ਸਰ ਜਖਮੀ ਹੋਇਆ ਕੀ ਤਿਲਹਾਲ ਜਿਹੜਾ ਹੈਗਾ ਜਖਮੀ ਦੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਪਰ ਫਿਰ ਵੀ ਜਿਹੜੇ ਹੈਗੇ ਆ ਅਸੀਂ ਜਿਹੜੀ ਇਸ ਬੰ ਲੜਾਈ ਦੀ ਘਟਨਾ ਹੋਈ ਹੈ ਤੇ ਅੱਜ ਵੀ ਹੋਈ ਹੈ ਇਸ ਦੇ ਵਿੱਚ ਤੇ ਦੇਖੋ ਸਿਰਫ ਸਟੂਡੈਂਟਸ ਨੂੰ ਇੱਕ ਧਿਆਨ ਦੇਣ ਦੀ ਗੱਲ ਹੁੰਦੀ ਹੈ ਕਿ ਯੂਥ ਫੈਸਟੀਵਲ ਇੱਕ ਇੰਜੋਏ ਦਾ ਟਾਈਮ ਹੁੰਦਾ ਹੈ ਜਿਉਂਕਿ ਸਾਰਾ ਸਾਲ ਪੜ੍ਹਾਈ ਤੋਂ ਬਾਅਦ ਜਿਹੜਾ ਯੂਥ ਫੈਸਟੀਵਲ ਇਜ਼ ਟਾਈਮ ਆਫ ਇੰਜੋਏ ਤੇ ਇਸ ਦੇ ਵਿੱਚ ਜਿਹੜਾ ਹੈਗਾ ਲੜਾਈ ਜਾਂ ਗੁੱਟਬੰਦੀ ਜਿਹੜੀ ਚੰਗੀ ਗੱਲ ਨਹੀਂ ਹੈਗੀ ਤੇ ਸਾਰਿਆਂ ਨੂੰ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਆਪਣੇ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ ਪਰ ਆਪ ਆਮ ਲੋਕ ਵੀ ਆਏ ਕੱਲ੍ਹ ਪੰਜਾਬੀ ਆ ਰਹੇ ਹੈ ਮੇਨਲੀ ਸਟੂਡੈਂਟਸ ਹੈਗੇ ਜੀ ਇਹਦੇ ਵਿੱਚ ਜਿਹੜਾ ਇੰਸਟਿਟਰ ਵੀ ਹੈ ਜੇ ਇਸੇ ਕਾਲਜ ਦੇ ਨਹੀਂ ਸਾਰੇ ਸਟੂਡੈਂਟਸ ਹੈਗੇ ਕੁਝ ਇੱਥੋਂ ਦੇ ਸਟੂਡੈਂਟਸ ਨੇ ਬਾਕੀ ਕਾਲਜਸ ਦੇ ਵੀ ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ ਹੈ